ਵੇਖੋ ਜੀ, ਮੈਂ 1992 ਤੋਂ ਕਾਂਗਰਸ ਪਾਰਟੀ ਜੁਆਇਨ ਕੀਤੀ ਸੀ as a youth Congress worker, ਤੇ ਉਸ ਤੋਂ ਲੈ ਕੇ ਅੱਜ ਤੱਕ 32 ਸਾਲ ਮੈਂ ਪਿੱਛੇ ਮੁੜ ਕੇ ਨਹੀਂ ਵੇਖਿਆ। ਪਾਰਟੀ ਦੀ ਹਰ ਤਰ੍ਹਾਂ ਔਖੇ ਸਮੇਂ ਸੌਖੇ ਸਮੇਂ 'ਚ ਵੀ ਪਾਰਟੀ ਦੀ ਸੇਵਾ ਕੀਤੀ ਹੈ। ਸਰਕਾਰ ਕਾਂਗਰਸ ਦੀ ਰਹੀ ਆ ਜਾਂ ਨਹੀਂ ਰਹੀ, ਆਪਾਂ ਸਥਿਰ ਰਹੇ ਜੀ। ਵਾਈਸ ਚੇਅਰਮੈਨ ਮਾਰਕੀਟ ਕਮੇਟੀ ਦੀ ਸੇਵਾ ਨਿਭਾਈ ਆ, ਤੇ ਮੈਂ ਚਾਹੁੰਦਾ ਵੀ ਜੇ ਪਾਰਟੀ ਮੈਨੂੰ ਇਹਨਾਂ ਸੇਵਾਵਾਂ ਨੂੰ ਮੁੱਖ ਰੱਖ ਕੇ ਟਿਕਟ ਦਿੰਦੀ ਹੈ ਤਰਨ ਤਾਰਨ ਤੋਂ, ਤੇ ਮੈਂ ਜ਼ਰੂਰ ਹੀ ਆਪਣੀ ਮਿਹਨਤ ਸਦਕਾ, ਲੋਕਾਂ ਦੇ ਪਿਆਰ ਸਦਕਾ ਇਹ ਜਿਹੜੀ ਆ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਊਂਗਾ। ਜਿਵੇਂ ਲੋਕਾਂ ਦਾ ਵਿਚਾਰ ਹੈ, ਤਰਨ ਤਾਰਨ ਦੇ ਲੋਕਲ ਜਿਹੜੇ ਸਿਟੀਜ਼ਨ ਆ, ਉਹ ਇਹੋ ਹੀ ਚਾਹੁੰਦੇ ਵੀ ਤਰਨ ਤਾਰਨ ਦੇ ਹੀ ਜਿਹੜੇ ਆ ਉਹ ਆਗੂ ਨੂੰ ਜਿਹੜੀ ਆ ਟਿਕਟ ਦਿੱਤੀ ਜਾਵੇ। ਤਾਂ ਮੇਰਾ ਖਿਆਲ ਤਰਨ ਤਾਰਨ 'ਚ ਮੇਰੇ ਤੋਂ ਇਲਾਵਾ ਇਸ ਵੇਲੇ ਕੋਈ ਦਾਅਵੇਦਾਰ ਨਹੀਂ ਹੈ। ਬਾਕੀ ਸਾਰੇ ਜਿਹੜੇ ਸਾਡੇ ਭੈਣ ਭਰਾ ਬਾਹਰੋਂ ਪਿੰਡਾਂ ਤੋਂ ਜਾਂ ਕਿਤੋਂ ਦੂਰੋਂ, ਹਲਕੇ ਤੋਂ ਬਾਹਰੋਂ ਵੀ ਹੈ। ਤੇ ਜੇ ਤਰਨ ਤਾਰਨ ਨੂੰ ਮੁੱਖ ਰੱਖਦੇ ਹੋਏ 60,000 ਵੋਟ ਨੂੰ ਜੇ ਪਾਰਟੀ ਟਿਕਟ ਦਿੰਦੀ ਆ, ਤਾਂ ਇਹ ਬਹੁਤ ਵੱਡੀ ਇੱਕ ਜਿਹੜੀ ਆ ਉਹ ਪ੍ਰਾਪਤੀ ਹੋਊਗੀ ਪਾਰਟੀ ਵਾਸਤੇ ਤੇ ਲੋਕਾਂ ਨੂੰ ਜਿਹੜੀ ਨੁਮਾਇੰਦਗੀ ਦੇ ਵਿੱਚ ਉੱਘਾ ਯੋਗਦਾਨ ਮਿਲ ਸਕੂਗਾ।
ਤਰਨਤਾਰਨ ਦੇ ਵਿੱਚ ਜਲਦ ਹੀ ਜਿਮਣੀ ਚੋਣ ਜਿਹੜੀ ਹੈ ਹੋਣ ਜਾ ਰਹੀ ਹੈ, ਤਾਂ ਜਿਮਣੀ ਚੋਣ ਤੋਂ ਪਹਿਲਾਂ ਜਿਹੜਾ ਹੈ ਉਹ ਸਾਰੀਆਂ ਪਾਰਟੀਆਂ ਨੇ ਆਪਣੀ ਸਰਗਰਮੀ ਤੇਜ਼ ਕੀਤੀ ਹੈ। ਜੀ ਹਾਂ, ਕਾਂਗਰਸ ਪਾਰਟੀ, ਅਕਾਲੀ ਦਲ, ਬੀਜੇਪੀ, ਆਜ਼ਾਦ ਗਰੁੱਪ ਸਾਰੇ ਹੀ ਜਿਹੜੇ ਨੇ ਉਹ ਹਲਕੇ ਦੇ ਵਿੱਚ ਮਿਹਨਤ ਕਰਦੇ ਨਜ਼ਰ ਆ ਰਹੇ ਨੇ। ਉੱਥੇ ਕਾਂਗਰਸ ਪਾਰਟੀ ਦੇ ਵੱਲੋਂ ਵੀ ਇਸ ਚੋਣ ਦੇ ਵਿੱਚ ਵੱਡੇ ਦਾਅਵੇ ਰੱਖੇ ਗਏ ਨੇ ਕਿ ਲੁਧਿਆਣੇ ਦਾ ਅਤੇ ਤਰਨਤਾਰਨ ਹਲਕੇ ਦਾ ਬਹੁਤ ਵੱਡਾ ਫਰਕ ਰਹਿਣ ਵਾਲਾ, ਕਿਉਂਕਿ ਮਾਝੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕਾਂਗਰਸ ਦੇ ਵੱਲੋਂ ਵੱਡਾ ਚੈਲੰਜ ਵੀ ਮਿਲ ਸਕਦਾ। ਸੋ ਪ੍ਰਮੁੱਖ ਦਾਅਵੇਦਾਰਾਂ ਦੇ ਵਿੱਚੋਂ ਇੱਕ ਪ੍ਰਮੁੱਖ ਦਾਅਵੇਦਾਰ ਦੇ ਕੋਲ ਅਸੀਂ ਇਸ ਵੇਲੇ ਪਹੁੰਚੇ ਹਾਂ। ਸਾਡੇ ਨਾਲ ਅਵਤਾਰ ਸਿੰਘ ਤਨੇਜਾ ਜੀ ਮੌਜੂਦ ਨੇ, ਜੋ ਕਿ ਲੰਮੇ ਸਮੇਂ ਤੋਂ ਜਿਹੜਾ ਕਾਂਗਰਸ ਪਾਰਟੀ ਦੇ ਲਈ ਵੱਖ-ਵੱਖ ਅਹੁਦਿਆਂ ਤੇ ਵੀ ਕੰਮ ਕਰ ਚੁੱਕੇ ਨੇ। ਜੀ ਹਾਂ, ਮਾਰਕੀਟ ਕਮੇਟੀ ਦੇ ਵਾਈਸ ਚੇਅਰਮੈਨ ਵੀ ਰਹੇ, ਇਸ ਤੋਂ ਇਲਾਵਾ ਨਗਰ ਕੌਂਸਲ ਦੇ ਸੀਨੀਅਰ ਮੀਤ ਪ੍ਰਧਾਨ ਰਹੇ ਅਤੇ ਯੂਥ ਕਾਂਗਰਸ ਤੋਂ ਸ਼ੁਰੂਆਤ ਹੁੰਦੀ ਹੈ ਉਹਨਾਂ ਦੀ। ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਤੋਂ ਇਲਾਵਾ ਕਾਂਗਰਸ ਦੇ ਵਿੱਚ ਲੰਮਾ ਸਮਾਂ ਸੇਵਾ ਕਰਨ ਤੋਂ ਬਾਅਦ ਅੱਜ ਟਿਕਟ ਦੀ ਦਾਅਵੇਦਾਰੀ ਅਤੇ ਇਸ ਤੋਂ ਹੋਰ ਇੱਕ ਵੱਡੀ ਗੱਲ ਦੱਸ ਦੇਵਾਂ ਕਿ ਬੇਸ਼ੱਕ ਇਸ ਵੇਲੇ ਕਾਂਗਰਸ ਪਾਰਟੀ ਦੇ ਵਿੱਚ 10 ਤੋਂ 15, ਉਸ ਤੋਂ ਵੀ ਜ਼ਿਆਦਾ ਜਿਹੜੇ ਦਾਅਵੇਦਾਰ ਹੋਣਗੇ, ਪਰ ਲੋਕਲ ਸ਼ਹਿਰ ਜਿੱਥੇ ਕਿ 60,000 ਵੋਟ ਹੈ, ਲੋਕਲ ਸ਼ਹਿਰ ਤੋਂ ਸਿੰਗਲ ਉਮੀਦਵਾਰ ਆਪਾਂ ਕਹਿ ਸਕਦੇ ਹਾਂ ਕਿ ਜਿਨ੍ਹੇ ਆਪਣੀ ਦਾਅਵੇਦਾਰੀ ਪੇਸ਼ ਕੀਤੀ ਹੈ, ਕਿ ਜਿਹੜਾ ਕਹਿ ਰਿਹਾ ਕਿ ਮੈਂ ਤਰਨਤਾਰਨ ਸ਼ਹਿਰ ਵਾਸੀਆਂ ਦੇ ਵਿੱਚ, ਤਰਨਤਾਰਨ ਸ਼ਹਿਰ ਵਾਸੀਆਂ ਦੇ ਕੋਲ ਜਿਹੜਾ ਉਹ ਤਰਨਤਾਰਨ ਸ਼ਹਿਰ ਤੋਂ ਇੱਕ ਉਮੀਦਵਾਰ ਨੇ ਆਪਣੀ ਇਹ ਦਾਅਵੇਦਾਰੀ ਪੇਸ਼ ਕੀਤੀ ਹੈ। ਕਾਂਗਰਸ ਪਾਰਟੀ ਦੇ ਵੱਲੋਂ ਲੰਮਾ ਸਮਾਂ ਸੇਵਾਵਾਂ ਨਿਭਾਉਣ ਵਾਲੇ ਸਾਡੇ ਨਾਲ ਬਣੇ ਨੇ। ਆਓ ਗੱਲਬਾਤ ਕਰਕੇ ਜਾਣਦੇ ਹਾਂ ਭਾਵਨਾਵਾਂ ਕੀ ਨੇ ਤੇ ਕਿਵੇਂ ਕਿਹੜੇ ਸ਼ਹਿਰ ਦੇ ਮੁੱਦਿਆਂ ਨੂੰ ਵੇਖਦੇ ਨੇ, ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤਨੇਜਾ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ, welcome sir.
Taneja ਸਾਹਿਬ, ਮੈਂ ਚਾਹਾਂਗਾ ਸਭ ਤੋਂ ਪਹਿਲਾਂ ਆਪਣੇ ਬਾਰੇ ਜਿਹੜਾ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਜਰੂਰ ਦੱਸਿਓ।
ਵੇਖੋ ਜੀ, ਮੈਂ 1992 ਤੋਂ ਕਾਂਗਰਸ ਪਾਰਟੀ ਜੁਆਇਨ ਕੀਤੀ ਸੀ as a youth Congress worker, ਤੇ ਉਸ ਤੋਂ ਲੈ ਕੇ ਅੱਜ ਤੱਕ 32 ਸਾਲ ਮੈਂ ਪਿੱਛੇ ਮੁੜ ਕੇ ਨਹੀਂ ਵੇਖਿਆ। ਪਾਰਟੀ ਦੀ ਹਰ ਤਰ੍ਹਾਂ ਔਖੇ ਸਮੇਂ ਸੌਖੇ ਸਮੇਂ 'ਚ ਵੀ ਪਾਰਟੀ ਦੀ ਸੇਵਾ ਕੀਤੀ ਹੈ। ਸਰਕਾਰ ਕਾਂਗਰਸ ਦੀ ਰਹੀ ਆ ਜਾਂ ਨਹੀਂ ਰਹੀ, ਆਪਾਂ ਸਥਿਰ ਰਹੇ ਜੀ, ਕਿਉਂਕਿ ਬਹੁਤ ਸਾਰੇ ਆਗੂ ਆ ਜਿਹੜੇ ਸਮਾਂ ਵੇਖਦੇ ਉਹਦੇ ਅਨੁਸਾਰ ਬਦਲ ਜਾਂਦੇ ਆ, ਲੇਕਿਨ ਮੈਂ ਅੱਜ ਤੱਕ ਕਾਂਗਰਸ ਪਾਰਟੀ ਨੂੰ ਕਦੀ ਵੀ ਅਲਵਿਦਾ ਨਹੀਂ ਆਖਿਆ, ਹਮੇਸ਼ਾ ਉਹਦੀ ਸੇਵਾ ਕੀਤੀ ਹੈ। ਤੇ ਮੈਂ ਬਹੁਤ ਸਾਰੀਆਂ ਪਾਰਟੀ ਦੇ ਵੱਖ-ਵੱਖ ਅਹੁਦਿਆਂ 'ਤੇ ਕੰਮ ਵੀ ਕਰ ਚੁੱਕਾ ਹਾਂ, ਵੱਖ-ਵੱਖ ਸੰਗਠਨ, ਜਿਵੇਂ ਕੋਈ Vice President as a District Congress Committee at present ਆ ਮੈਂ, ਤੇ ਪਹਿਲੋਂ ਮੈਂ ਕਾਂਗਰਸ ਪਾਰਟੀ ਵੱਲੋਂ ਕੌਂਸਲਰ ਰਿਹਾ, ਸੀਨੀਅਰ ਮੀਤ ਪ੍ਰਧਾਨ ਰਿਹਾ ਨਗਰ ਕੌਂਸਲ ਦੇ ਵਿੱਚ, ਵਾਈਸ ਚੇਅਰਮੈਨ ਮਾਰਕੀਟ ਕਮੇਟੀ ਦੀ ਸੇਵਾ ਨਿਭਾਈ ਆ। ਤੇ ਮੈਂ ਚਾਹੁੰਦਾ ਵੀ ਜੇ ਪਾਰਟੀ ਮੈਨੂੰ ਇਹਨਾਂ ਸੇਵਾਵਾਂ ਨੂੰ ਮੁੱਖ ਰੱਖ ਕੇ ਟਿਕਟ ਦਿੰਦੀ ਹੈ ਤਰਨ ਤਾਰਨ ਤੋਂ, ਤੇ ਮੈਂ ਜ਼ਰੂਰ ਹੀ ਆਪਣੀ ਮਿਹਨਤ ਸਦਕਾ, ਲੋਕਾਂ ਦੇ ਪਿਆਰ ਸਦਕਾ ਇਹ ਜਿਹੜੀ ਆ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਊਂਗਾ।
ਤਨੇਜਾ ਸਾਹਿਬ, ਮੈਂ ਜ਼ਰੂਰ ਪੁੱਛਣਾ ਚਾਹਾਂਗਾ ਕਿ ਬਹੁਤ ਸਾਰੇ ਦਾਅਵੇਦਾਰ ਤੁਹਾਡੀ ਪਾਰਟੀ ਦੇ ਵਿੱਚ ਪਿੰਡਾਂ ਤੋਂ ਵੀ ਨੇ, ਦੂਸਰੇ ਹਲਕਿਆਂ ਤੋਂ ਵੀ ਨੇ, ਅਤੇ ਕਿਵੇਂ ਵੇਖਦੇ ਹੋ ਕਿ ਤਰਨ ਤਾਰਨ ਦੀ ਜਿਹੜੀ 60,000 ਵੋਟ ਹੈ ਤਰਨ ਤਾਰਨ ਸ਼ਹਿਰ ਦੀ, ਉੱਥੇ ਸ਼ਹਿਰ ਦੇ ਵਿੱਚ ਜੇ ਕਾਂਗਰਸ ਦੇ ਕੋਲ ਕੋਈ ਲੋਕਲ ਲੀਡਰ ਤੇ ਉਹ ਤੁਸੀਂ ਜੇ, ਤਾਂ ਇਸ ਤੇ ਇਹ ਵੀ ਅਹਿਮ ਗੱਲ ਰਹਿਣ ਵਾਲੀ, ਕਿਵੇਂ ਵੇਖਦੇ ਹੋ?
ਬਿਲਕੁਲ ਜੀ, ਜਿਵੇਂ ਲੋਕਾਂ ਦਾ ਵਿਚਾਰ ਹੈ, ਤਰਨ ਤਾਰਨ ਦੇ ਲੋਕਲ ਜਿਹੜੇ ਸਿਟੀਜ਼ਨ ਆ ਉਹ ਇਹੋ ਹੀ ਚਾਹੁੰਦੇ ਵੀ ਤਰਨ ਤਾਰਨ ਦੇ ਹੀ ਜਿਹੜੇ ਆ ਉਹ ਆਗੂ ਨੂੰ ਜਿਹੜੀ ਆ ਟਿਕਟ ਦਿੱਤੀ ਜਾਵੇ। ਤਾਂ ਮੇਰਾ ਖਿਆਲ ਤਰਨ ਤਾਰਨ 'ਚ ਮੇਰੇ ਤੋਂ ਇਲਾਵਾ ਇਸ ਵੇਲੇ ਕੋਈ ਦਾਅਵੇਦਾਰ ਨਹੀਂ ਹੈ। ਬਾਕੀ ਸਾਰੇ ਜਿਹੜੇ ਸਾਡੇ ਭੈਣ ਭਰਾ ਬਾਹਰੋਂ ਪਿੰਡਾਂ ਤੋਂ ਜਾਂ ਕਿਤੋਂ ਦੂਰੋਂ ਹਲਕੇ ਤੋਂ ਬਾਹਰੋਂ ਵੀ ਹੈ। ਤੇ ਜੇ ਤਰਨ ਤਾਰਨ ਨੂੰ ਮੁੱਖ ਰੱਖਦੇ ਹੋਏ 60,000 ਵੋਟ ਨੂੰ ਜੇ ਪਾਰਟੀ ਟਿਕਟ ਦਿੰਦੀ ਆ, ਤਾਂ ਇਹ ਬਹੁਤ ਵੱਡੀ ਇੱਕ ਜਿਹੜੀ ਆ ਉਹ ਪ੍ਰਾਪਤੀ ਹੋਊਗੀ ਪਾਰਟੀ ਵਾਸਤੇ ਤੇ ਲੋਕਾਂ ਨੂੰ ਜਿਹੜੀ ਨੁਮਾਇੰਦਗੀ ਦੇ ਵਿੱਚ ਉੱਘਾ ਯੋਗਦਾਨ ਮਿਲ ਸਕੂਗਾ।
ਤਨੇਜਾ ਸਾਹਿਬ, ਅਸੀਂ ਸੋਸ਼ਲ ਮੀਡੀਆ ਤੇ ਵੀ ਵੇਖਦੇ ਹਾਂ ਕਿ ਤੁਸੀਂ ਸਿਆਸਤ ਦੇ ਨਾਲ ਨਾਲ ਸਮਾਜ ਸੇਵਾ ਦੀਆਂ ਵੀ ਐਕਟੀਵਿਟੀਆਂ ਕਰਦੇ ਰਹਿੰਦੇ ਹੋ। ਵੱਖ-ਵੱਖ ਸਮਾਗਮਾਂ ਤੇ, ਜਿਵੇਂ ਕਿ ਰੁੱਖ ਵੰਡਣੇ, ਇਸ ਤੋਂ ਇਲਾਵਾ ਹੋਰ ਸਮਾਗਮਾਂ ਤੇ ਕੋਈ ਦਿਨ ਦਿਹਾੜ ਆਉਂਦਾ, ਤੁਹਾਡੇ ਵੱਲੋਂ ਸਮਾਜ ਸੇਵਾ ਦੇ ਵਿੱਚ ਵੀ ਅਹਿਮ ਯੋਗਦਾਨ ਦਿੱਤਾ ਜਾਂਦਾ। ਸ਼ਹਿਰ ਦੇ ਮੁੱਦੇ ਕੀ ਨੇ, ਪਿੰਡਾਂ ਦੇ ਮੁੱਦੇ ਕੀ ਨੇ ਕਾਂਗਰਸ ਪਾਰਟੀ ਵੱਲੋਂ? ਤੁਸੀਂ ਤਾਂ ਡਾਕਟਰ ਅਗਨੀਹੋਤਰੀ ਦੇ ਨਾਲ ਲੰਮਾ ਸਮਾਂ ਜਿਹੜਾ ਉਹ ਪਿੰਡਾਂ ਦੇ ਵਿੱਚ ਵੀ ਵਿਚਰੇ ਹੋ। ਕੰਮਾਂ ਨੂੰ ਲੈ ਕੇ ਏਜੰਡਾ ਕੀ ਰਹਿਣ ਵਾਲਾ ਕਾਂਗਰਸ ਪਾਰਟੀ ਵੱਲੋਂ?
ਦੇਖੋ ਜੀ, ਮੈਂ ਸੋਸ਼ਲ ਤੌਰ ਤੇ ਵੀ ਕਦੀ ਪਿੱਛੇ ਨਹੀਂ ਰਿਹਾ। ਵੱਖ-ਵੱਖ NGO 'ਚ ਮੈਂ ਬਹੁਤ ਸਾਰਾ ਕੰਮ ਕੀਤਾ ਵਾ, ਜਿਵੇਂ ਸਿਟੀਜ਼ਨ ਕੌਂਸਲ ਸਾਡੀ ਇੱਕ ਰਜਿਸਟਰਡ ਬੋਡੀ, ਤਰਨ ਤਾਰਨ ਦੀ ਸਭ ਤੋਂ ਜਿਹੜੀ ਆ ਉਹ ਪਿਆਰੀ ਸੰਸਥਾ ਵਾ। ਉਹਦੇ ਵਿੱਚ ਮੈਂ 6 ਸਾਲ ਐਜ ਏ ਪ੍ਰੈਜ਼ੀਡੈਂਟ ਲਾਏ ਆ, ਮੁੱਖ ਸੇਵਾਦਾਰ ਉਹਦੇ ਨਿਭਾਏ ਆ। ਹੋਰ ਵੀ NGO ਜਿੰਨੀਆਂ ਤਰਨ ਤਾਰਨ ਦੀਆਂ, ਸ਼ਾਇਦ ਹੀ ਹੋਊ ਕੋਈ ਜਿਹੜੀ ਜਿੱਥੇ ਮੈਂ ਉੱਥੇ ਯੋਗਦਾਨ ਨਹੀਂ ਪਾਉਂਦਾ। ਤੇ ਇਸ ਕਰਕੇ ਬਾਕੀ ਪਾਰਟੀ ਪ੍ਰਤੀ ਵੀ ਜਿਹੜੀਆਂ ਸੇਵਾਵਾਂ ਹਮੇਸ਼ਾ ਜਿਹੜੀਆਂ ਉਹ ਜਾਰੀ ਰਹਿੰਦੀਆਂ। ਕਦੀ ਕੋਈ ਵੀ ਪਾਰਟੀ ਦੀ ਜਿਹੜੀ ਆ ਫੰਕਸ਼ਨ ਆ, ਕੋਈ ਇਹਨਾਂ ਦਾ ਧਰਨਾ ਵਾ, ਕੋਈ ਕਿਤੇ ਆ, ਆਪਾਂ ਪੂਰਾ ਯੋਗਦਾਨ ਪਾਇਆ ਜੀ ਉੱਥੇ। ਤੇ ਡਾਕਟਰ ਅਗਨੀਹੋਤਰੀ ਸਾਹਿਬ ਦੇ ਨਾਲ ਮੈਂ ਬਹੁਤ ਸਾਰੇ ਪਿੰਡਾਂ 'ਚ ਵੀ ਗਿਆ ਵਾਂ, ਉਹਨਾਂ ਦੇ ਨਾਲ ਰਹੇ ਹਾਂ, ਉਹਨਾਂ ਦੇ ਸਤਿਕਾਰਯੋਗ ਸੀ ਸਾਡੇ ਬਹੁਤ, ਤੇ ਉਹਨਾਂ ਦੇ ਨਾਲ ਰਹਿੰਦਿਆਂ ਹੋਇਆਂ ਬਹੁਤ ਕੁਝ ਸਿੱਖਿਆ ਸੀ ਉਹਨਾਂ ਕੋਲੋਂ ਵੀ। ਤੇ ਮੈਂ ਖੁਦ ਵੀ ਜਿਹੜਾ ਇਸ ਵੇਲੇ ਚਾਹੁੰਦਾ ਵੀ ਪਾਰਟੀ ਜੇ ਮੈਨੂੰ ਟਿਕਟ ਦੇਵੇ ਤੇ ਮੈਂ ਆਪਣੇ ਕੀਤੇ ਪਿਛਲੇ ਕੰਮਾਂ ਦੇ ਲੋਕਾਂ ਨਾਲ ਮੇਲ ਜੋਲ ਨੂੰ ਤੇ ਮੁੱਖ ਰੱਖਦਿਆਂ ਮੈਂ ਲੋਕਾਂ ਦੀ ਸੇਵਾ ਕਰ ਸਕਦਾ ਜੀ।
ਤਨੇਜਾ ਸਾਹਿਬ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸ ਸਵਾਲ ਦਾ ਜਵਾਬ ਜ਼ਰੂਰ ਦਿਓ। ਤੁਸੀਂ ਇੱਕ ਇੰਡਸਟਰੀਅਲਿਸਟ ਵੀ ਜੇ, ਤੁਸੀਂ ਇੱਕ ਵਪਾਰੀ ਵੀ ਜੇ, ਕਿਵੇਂ ਵੇਖਦੇ ਹੋ ਕਿ ਜਿਹੜੇ 3.5 ਸਾਲ ਹੈ ਸਰਕਾਰ ਜਿਹੜੀ ਮੌਜੂਦਾ, ਉਹ ਕਹਿੰਦੀ ਕਿ ਸਾਡੇ ਵਰਗ 'ਚ ਕਿਸਾਨ, ਵਪਾਰੀ, ਮਜ਼ਦੂਰ ਸਾਰੇ ਖੁਸ਼ ਨੇ, ਕਿਵੇਂ ਵੇਖਦੇ ਹੋ? ਕਿਉਂਕਿ ਤੁਸੀਂ ਤਾਂ ਐਸੋਸੀਏਸ਼ਨ ਦੇ ਵੀ ਪ੍ਰਧਾਨ ਵੀ ਰਹੇ, ਜਿਹੜੇ ਵਪਾਰੀਆਂ ਦੀਆਂ ਮੁਸ਼ਕਲਾਂ, ਵਪਾਰੀਆਂ ਨੂੰ ਕੋਈ ਰਾਹਤ ਮਿਲੀ ਇਸ ਸਰਕਾਰ ਦੌਰਾਨ ਜਾਂ ਨਹੀਂ ਮਿਲੀ?
ਵੇਖੋ, ਸਰਕਾਰ ਜਿਹੜੀ ਹਰ ਕੋਈ ਕਹਿੰਦੀ ਵੀ ਮੈਂ ਹੀ ਬਹੁਤ ਕੰਮ ਕਰ ਰਿਹਾ, ਅਸਲ ਜਿਹੜੀ ਰਿਐਲਿਟੀ ਹੁੰਦੀ ਗਰਾਊਂਡ ਦੇ ਉੱਤੇ ਹੋਰ ਬੜਾ ਫਰਕ ਹੁੰਦਾ ਜੀ। ਸਭ ਤੋਂ ਵੱਡਾ ਮੁੱਦਾ ਹੁੰਦਾ ਜੀ ਵਪਾਰ ਵਾਸਤੇ, ਇੰਡਸਟਰੀ ਵਾਸਤੇ ਵੀ ਸ਼ਾਂਤੀ ਵਾਲਾ ਮਾਹੌਲ ਹੋਵੇ। ਜਿੱਥੇ ਫਿਰੌਤੀਆਂ ਦਾ ਦੌਰ ਜਾਰੀ ਹੋਊਗਾ, ਜਿੱਥੇ ਇੰਨਾ ਗੈਂਗਸਟਰਵਾਦ ਹੋਊਗਾ, ਜਿੱਥੇ ਤੁਸੀਂ ਇਹ ਵੇਖੋਗੇ ਵੀ ਲੁੱਟਾਂ ਖੋਹਾਂ ਖਸੁੱਟ ਸਭ ਕੁਛ ਇੰਨਾ ਜ਼ਿਆਦਾ ਵਾ, ਉੱਥੇ ਵਪਾਰੀ ਕਿਵੇਂ ਜਿਹੜਾ ਉਹ ਸ਼ਾਂਤੀ ਮਹਿਸੂਸ ਕਰ ਸਕਦਾ ਜੀ? ਤੁਸੀਂ ਇੱਥੋਂ ਹਿਸਾਬ ਲਾ ਸਕਦੇ ਵੀ ਪੰਜਾਬ ਇੱਕ ਨੰਬਰ ਤੇ ਕਿਤੇ ਆਰਥਿਕ ਤੌਰ ਤੇ ਸਾਰੇ ਇੰਡੀਆ 'ਚ ਹੁੰਦਾ ਸੀ, ਜੋ ਕਿ ਇਸ ਵੇਲੇ ਦੀ ਸਥਿਤੀ 18ਵੇਂ ਨੰਬਰ ਤੇ ਆ ਔਰ ਲਗਭਗ 4.5 ਲੱਖ ਕਰੋੜ ਰੁਪਈਆ ਜਿਹੜਾ ਉਹ ਉੱਥੇ 4.5 ਲੱਖ ਕਰੋੜ ਰੁਪਈਆ ਜਿਹੜਾ ਇੱਥੇ ਇਸ ਵੇਲੇ ਇਹਨਾਂ ਨੇ ਕਰਜ਼ਾ ਕਰ ਦਿੱਤਾ ਪੰਜਾਬ ਤੇ। ਹਰ ਜਿਹੜਾ ਬੰਦਾ ਵਾ ਉਹ ਇਸ ਵੇਲੇ ਆਪਾਂ ਸਾਰੇ ਜਿਹੜੇ ਸਿਟੀਜ਼ਨ ਬੈਠੇ ਆ, 1.5 ਲੱਖ ਰੁਪਈਆ ਹਰ ਬੰਦੇ ਦੇ ਜਿਹੜਾ ਬੱਚਾ ਜੰਮਦਾ ਉਹਦੇ ਸਿਰ ਤੇ ਕਰਜ਼ਾ ਹੋ ਜਾਂਦਾ ਜੀ। ਇਸ ਕਰਕੇ ਬੜੀ ਆਰਥਿਕ ਪੋਜੀਸ਼ਨ ਬਹੁਤ ਮਾੜੀ ਹੈ ਪੰਜਾਬ ਦੀ। ਇਹਦੇ ਸੁਧਾਰ ਵਾਸਤੇ ਕਾਂਗਰਸ ਪਾਰਟੀ ਦਾ ਆਉਣਾ ਬਹੁਤ ਜ਼ਰੂਰੀ ਹੈ ਜੀ।
ਉਪਰਾਲੇ ਵਪਾਰੀਆਂ ਦੇ ਲਈ, ਮਜ਼ਦੂਰ ਵਰਗ ਦੇ ਲਈ ਫਿਰ ਕਿ ਜੇ ਕਿਹੋ ਜਿਹੇ ਹੋਣੇ ਚਾਹੀਦੇ ਆ ਕਿ ਜਿਹਦੇ ਨਾਲ ਇਹਨਾਂ ਨੂੰ ਰਾਹਤ ਮਿਲੇ, ਤੇ ਉਹ ਰਾਹਤ ਕੌਣ ਦੇ ਸਕਦਾ ਜੀ?
ਵੇਖੋ, ਸਾਰਾ ਕੁਝ ਸਰਕਾਰਾਂ ਨੇ ਕਰਨਾ ਹੁੰਦਾ ਜੀ। ਇੰਡਸਟਰੀ ਨੂੰ ਅੱਗੇ ਲਿਆਉਣ ਵਾਸਤੇ ਜਿਵੇਂ ਸਾਡਾ ਬਾਰਡਰ ਦਾ ਜ਼ਿਲ੍ਹਾ ਵਾ ਤਰਨ ਤਾਰਨ, ਇੱਥੇ ਇੰਡਸਟਰੀ ਲਿਆਂਦੀ ਜਾਵੇ। ਨਸ਼ਿਆਂ ਤੋਂ ਜੇ ਅਸੀਂ ਬਚਾਉਣਾ ਆਪਣੇ ਨੌਜਵਾਨ ਵਰਗ ਨੂੰ ਤੇ ਉਹਨਾਂ ਨੂੰ ਰੁਜ਼ਗਾਰ ਜ਼ਰੂਰੀ ਹੈ। ਜੇ ਰੁਜ਼ਗਾਰ ਹੋਏਗਾ ਤੇ ਉਹ ਆਪਣੇ ਕੰਮ 'ਚ ਰੁੱਝਣਗੇ, ਘਰਦਿਆਂ ਦਾ ਕੋਈ ਫਾਇਦਾ ਕਰਨਗੇ, ਨਹੀਂ ਤੇ ਨਸ਼ਿਆਂ ਵੱਲ ਜਿਹੜਾ ਵਿਹਲੜ ਬੰਦਾ ਹਮੇਸ਼ਾ ਆਉਂਦਾ ਤੇ ਉਹ ਕੰਮ ਗਲਤ ਕਰਦਾ। ਔਰ ਇਹਦੇ ਲਈ ਜਿਹੜਾ ਵਾ ਉਹ ਸਰਕਾਰ ਨੂੰ ਉਚੇਚਾ ਧਿਆਨ ਦੇਣਾ ਚਾਹੀਦਾ, ਜਿਹੜਾ ਕਿ ਦਿੱਤਾ ਨਹੀਂ ਗਿਆ। ਤਾਂਹੀਓ ਹੀ ਜਿਹੜਾ ਨਸ਼ਿਆਂ ਦਾ ਦੌਰ ਇੰਨਾ ਜ਼ਿਆਦਾ ਇੱਥੋਂ ਤੱਕ ਵਧਿਆ ਜੀ।
ਜੀ, ਬੇਸ਼ੱਕ ਕਾਂਗਰਸ ਪਾਰਟੀ ਦੇ ਵਿੱਚ ਬਹੁਤ ਸਾਰੇ ਤਨੇਜਾ ਸਾਹਿਬ ਧੜੇ ਨੇ, ਟਿਕਟ ਤਾਂ ਕਿਸੇ ਇੱਕ ਨੂੰ ਮਿਲਣੀ ਹੈ, ਦਾਅਵੇਦਾਰ ਵੀ ਬਹੁਤ ਜ਼ਿਆਦਾ ਨੇ। ਕਿਵੇਂ ਵੇਖਦੇ, ਪਾਰਟੀ ਤੁਹਾਡੀ ਝੋਲੀ 'ਚ ਟਿਕਟ ਪਾਉਂਦੀ ਹੈ, ਸਾਰੇ ਜਾਣੇ ਸਾਥ ਦੇਣਗੇ, ਜਾਂ ਕਿਸੇ ਹੋਰ ਦੀ ਝੋਲੀ 'ਚ ਟਿਕਟ ਜਾਂਦੀ ਹੈ, ਤੁਸੀਂ ਉਹਨਾਂ ਦੇ ਨਾਲ ਕਿਵੇਂ ਵੇਖਦੇ ਜੀ?
ਵੇਖੋ ਜੀ, ਜਿੰਨੇ ਤਰਨ ਤਾਰਨ ਦੇ ਟਿਕਟ ਦੇ ਦਾਅਵੇਦਾਰ ਨੇ ਜੀ, ਉਹਨਾਂ ਦੀ ਆਪਸ ਵਿੱਚ ਅੰਡਰਸਟੈਂਡਿੰਗ ਆ। ਹਰ ਕਿਸੇ ਨੇ ਟਿਕਟ ਮੰਗਣ ਦਾ ਹੱਕ ਆ ਔਰ ਯਤਨ ਵੀ ਕਰ ਰਹੇ ਆ। ਹਰ ਬੰਦਾ ਜਿਹੜਾ ਉਹ ਆਪਣਾ ਮਿਹਨਤ ਵੀ ਕਰ ਰਿਹਾ, ਕੋਈ ਕਰ ਰਿਹਾ। ਅਗਰ ਟਿਕਟ ਮੈਨੂੰ ਪਾਰਟੀ ਦਿੰਦੀ ਆ ਤਾਂ ਸਾਰੇ ਮੇਰੇ ਸਾਥੀ ਹੋਣਗੇ। ਜੇ ਟਿਕਟ ਪਾਰਟੀ ਨੂੰ ਕਿਸੇ ਉਹਨਾਂ ਚੋਂ ਕਿਸੇ ਨੂੰ ਦੇ ਦਿੰਦੀ ਆ, ਅਸੀਂ ਸਾਰੇ ਰਲ ਕੇ ਮੇੜ ਜਿਹੜੇ ਆ ਉਹਨਾਂ ਨੂੰ ਯਤਨ ਕਰਾਂਗੇ ਵੀ ਉਹ ਕਾਂਗਰਸ ਪਾਰਟੀ ਇੱਥੋਂ ਸੀਟ ਜਿੱਤੇ। ਔਰ ਤੁਸੀਂ ਵੇਖੋ ਥੋੜ੍ਹਾ ਜਿਮਨੀ ਚੋਣ ਦੇ ਵਿੱਚ ਹੀ ਬਹੁਤ ਵੱਡਾ ਜਿਹੜਾ ਉਹ ਮਾਰਜਨ ਦੇ ਨਾਲ ਕਾਂਗਰਸ ਪਾਰਟੀ ਸੀਟ ਜਿੱਤੂਗੀ।
ਜੀ, ਲੋਕਾਂ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਨ ਲਈ, ਲੋਕਾਂ ਦੇ ਹੱਕ ਦੇ ਵਿੱਚ ਫੈਸਲੇ ਲੈਣ ਲਈ ਫਿਰ ਕਿਹੋ ਜਿਹੀ ਤਿਆਰੀ ਹੈ ਪਾਰਟੀ ਦੀ?
ਪਾਰਟੀ ਬਿਲਕੁਲ ਤਿਆਰ ਹੈ ਜੀ ਇਸ ਵੇਲੇ। ਉੱਪਰ ਤੋਂ ਲੈ ਕੇ, ਦਿੱਲੀ ਤੋਂ ਲੈ ਕੇ ਪੰਜਾਬ ਦੀ ਸਾਡੀ ਸਾਰੀ ਹਾਈ ਕਮਾਂਡ, ਸਰ ਰਾਜਾ ਵੜਿੰਗ ਸਾਹਿਬ, ਪ੍ਰਤਾਪ ਸਿੰਘ ਜੀ ਬਾਜਵਾ, ਬਾਕੀ ਵੀ ਸਾਰੇ ਜਿਹੜੀ ਸਾਡੀ ਸੀਨੀਅਰ ਲੀਡਰਸ਼ਿਪ ਆ, ਉਹ ਪੂਰੀ ਤਿਆਰ ਬਰ ਤਿਆਰ ਬੈਠੀ ਆ ਵੀ ਜਿੱਦਾਂ ਤੁਸੀਂ ਵੇਖੇ ਹੋਗੇ ਵੀ ਰੋਜ਼ ਹੀ ਕਿਤੇ ਨਾ ਕਿਤੇ ਪੰਜਾਬ ਦੀ ਜਿਹੜੀ ਪਾਰਟੀ ਉਹ ਰੈਲੀ ਕਰਦੀ ਆ, ਸੰਵਿਧਾਨ ਬਚਾਓ, ਸੰਵਿਧਾਨ ਵਾਸਤੇ ਆ, ਲੋਕਾਂ ਨੂੰ ਜਿੱਥੇ ਕਿਤੇ ਜਿਵੇਂ ਹੁਣ ਜ਼ਮੀਨ ਐਕਵਾਇਰ ਕੇ ਲੈਂਡ ਪੂਲਿੰਗ ਪਾਲਿਸੀ 'ਚ ਕੀਤੀ ਜਾ ਰਹੀ ਹੈ, ਕਾਂਗਰਸ ਪਾਰਟੀ ਨੇ ਬਹੁਤ ਵੱਡੇ ਲੈਵਲ ਤੇ ਮੁੱਦੇ ਨੂੰ ਚੁੱਕਿਆ। ਤੇ ਤੁਸੀਂ ਵੇਖੋਗੇ ਵੀ ਕਾਂਗਰਸ ਜਿਹੜੀ ਸਰਕਾਰ ਆ, ਉਹਨੂੰ ਜਲਦੀ ਹੀ ਗੋਡੇ ਟੇਕਣੇ ਪੈਣਗੇ ਤੇ ਲੈਂਡ ਪੂਲਿੰਗ ਪਾਲਿਸੀ ਜਿਹੜੀ ਉਹਨੂੰ ਰੱਦ ਕਰਨਾ ਪਊਗਾ। ਤੇ ਹਮੇਸ਼ਾ ਕਾਂਗਰਸ ਪਾਰਟੀ ਜਦੋਂ ਆਈ ਆ, ਉਹਨੇ ਹੀ ਲੋਕਾਂ ਦਾ ਵਿਕਾਸ ਕੀਤਾ। ਤੇ ਤੁਸੀਂ ਪਿਛਲੇ ਸਮੇਂ 'ਚ ਵੇਖੋਗੇ, ਤਰਨ ਤਾਰਨ ਦਾ ਵਿਕਾਸ ਵੀ ਕਾਂਗਰਸ ਪਾਰਟੀ ਵੇਲੇ ਹੀ ਹੋਇਆ, ਉਸ ਤੋਂ ਬਾਅਦ ਕੁਝ ਨਹੀਂ ਹੋਇਆ ਜੀ।
ਨਤੀਜੇ ਕਿਵੇਂ ਦੇ ਵੇਖਦੇ ਹੋ ਜਿਮਨੀ ਚੋਣਾਂ ਤੋਂ ਬਾਅਦ 27 ਚ ਵੀ?
27 ਦੇ ਵਿੱਚ ਜਿਹੜੀ ਆ ਕਾਂਗਰਸ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਆ। ਔਰ ਵੇਖੋ ਤੁਸੀਂ, ਜਿਸ ਤਰ੍ਹਾਂ ਫਤਵਾ ਮਿਲਿਆ ਸੀ ਆਮ ਆਦਮੀ ਪਾਰਟੀ ਨੂੰ, ਉਸੇ ਤਰ੍ਹਾਂ ਹੀ ਕਾਂਗਰਸ ਪਾਰਟੀ ਨੂੰ ਮਿਲਣਾ ਵਾ। ਇਹਨਾਂ 70 80 ਸੀਟਾਂ ਜਿੱਤਣਗੀ, ਕਾਂਗਰਸ ਪਾਰਟੀ ਜਿੱਤੂਗੀ। ਤੁਸੀਂ ਵੇਖ ਲਿਓ, ਇਹ ਮੇਰਾ ਦਾਅਵਾ ਉਹ ਕਾਂਗਰਸ ਪਾਰਟੀ ਦਾ ਔਰ ਖੁਫੀਆ ਏਜੰਸੀਆਂ ਦਾ ਵੀ ਇਹ ਦਾਅਵਾ ਵੀ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ ਜੀ।
ਸਾਨੂੰ ਸਮਾਂ ਦੇਣ ਦੇ ਲਈ ਤਨੇਜਾ ਸਾਹਿਬ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਸਰ, ਧੰਨਵਾਦ ਜੀ ਤੁਹਾਡਾ ਜੀ।
ਸੋ ਇਹ ਸਨ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਅਤੇ ਸਾਬਕਾ ਚੇਅਰਮੈਨ ਵੀ ਨੇ। ਕਾਂਗਰਸ ਪਾਰਟੀ ਦੇ ਵੱਲੋਂ ਲੰਮੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਨੇ, ਪਿਛਲੇ 32 ਸਾਲ ਤੋਂ ਜੁੜੇ ਨੇ ਅਤੇ ਦਾਅਵੇਦਾਰੀ ਜਿਹੜੀ ਹੈ ਇੱਕ ਮਜ਼ਬੂਤ ਵੀ ਹੈ ਇਸ ਕਰਕੇ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਕਾਂਗਰਸ ਦੇ ਵਿੱਚ ਉਹਨਾਂ ਦੀਆਂ ਸੇਵਾਵਾਂ ਸਾਰੇ ਵੇਖਦੇ ਆ ਰਹੇ ਨੇ, ਤਾਂ ਇਸ ਕਰਕੇ ਕਾਂਗਰਸ ਵਿਚਾਰ ਕਰ ਸਕਦੀ ਹੈ। ਹੁਣ ਨਾਂ ਕਿਸ ਤੇ ਮੋਹਰ ਲੱਗਣੀ ਹੈ, ਆਉਣ ਵਾਲਾ ਸਮਾਂ ਜਿਹੜਾ ਦੱਸੇਗਾ। ਲੇਕਿਨ ਅਵਤਾਰ ਸਿੰਘ ਤਨੇਜਾ ਇੱਕ ਸੋਸ਼ਲ ਵਰਕਰ ਦੇ ਨਾਲ ਨਾਲ, ਇੱਕ ਸਮਾਜ ਸੇਵੀ ਦੇ ਨਾਲ ਨਾਲ ਆਪਣੀ ਪਾਰਟੀ ਦੇ ਪ੍ਰਤੀ ਵੀ ਇਮਾਨਦਾਰੀ ਦੇ ਨਾਲ ਕੰਮ ਕਰਦੇ ਪਿਛਲੇ ਲੰਮੇ ਸਮੇਂ ਤੋਂ ਆ ਰਹੇ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਨਜ਼ਰ ਪੰਜਾਬ ਨਿਊਜ਼, ਤਰਨਤਾਰਨ।